ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਖਨੌਰੀ ਬਾਰਡਰ ਤੋਂ ਸਾਹਮਣੇ ਆ ਰਹੀ ਆ ਜੋ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨਾਲ ਜੁੜੀ ਹੋਈ ਆ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਡਾਕਟਰ ਸਬੇਮਾਨ ਦੇ ਵੱਲੋਂ ਅਜਿਹੀਆਂ ਗੱਲਾਂ ਆਖ ਦਿੱਤੀਆਂ ਅਜਿਹੇ ਖੁਲਾਸੇ ਕਰ ਦਿੱਤੇ ਜਿਸ ਤੋਂ ਬਾਅਦ ਕਿਸਾਨਾਂ ਦੀ ਨੀਂਦ ਉੱਡ ਗਈ ਤੇ ਕਿਸਾਨ ਜਿਹੜੇ ਸ਼ੰਭੂ ਬਾਰਡਰ ਤੇ ਬੈਠੇ ਨੇ ਜਾਂ ਘਰਾਂ ਦੇ ਵਿੱਚ ਬੈਠੇ ਨੇ ਉਹ ਖਨੌਰੀ ਬਾਰਡਰ ਨੂੰ ਤੁਰਪੇ ਆਖਰੇ ਅਜਿਹਾ ਕੀ ਆਖ ਦਿੱਤਾ ਡਾਕਟਰ ਸਬੇਮਾਨ ਦੇ ਵੱਲੋਂ ਤੁਸੀਂ ਖੁਦ ਹੀ ਸੁਣ ਲਓ ਮੈਂ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦਾ ਸਾਰੇ ਪੰਜਾਬੀ ਭਰਾਵਾਂ ਦਾ ਭੈਣਾਂ ਦਾ ਤੁਸੀਂ ਕਿਸਾਨਾਂ ਦਾ ਜਿਹੜਾ ਸੱਦਾ ਸੀ ਬੰਦ ਦਾ ਉਹਨੂੰ ਵੱਟ ਚੜ ਕੇ ਹੰਗਾਰਾ ਦਿੱਤਾ ਉਹਨੂੰ ਸਕਸੈਸਫੁਲ ਕੀਤਾ ਨਾਲ ਦੀ ਨਾਲ ਤੁਸੀਂ ਸਰਕਾਰਾਂ ਨੂੰ ਦੱਸ ਦਿੱਤਾ ਕਿ ਪੰਜਾਬੀ ਇਕੱਠੇ ਆ ਔਰ ਜੋ ਇਸ ਟਾਈਮ ਤੇ ਸਰਕਾਰ ਦੀਆਂ ਨੀਤੀਆਂ ਨੇ ਉਹਨਾਂ ਨਾਲ ਖੁਸ਼ ਨਹੀਂ ਆ ਬਾਕੀ ਆਪਾਂ ਸਾਰੇ ਇਸ ਟਾਈਮ ਤੇ ਸਹਿਬਜ਼ਾਦਿਆਂ ਨੂੰ ਯਾਦ ਕਰਦੇ ਆਂ ਮੈਨੂੰ ਲੱਗਦਾ ਹਰ ਇੱਕ ਇਨਸਾਨ ਜਿਹੜਾ ਇਨਸਾਨੀਅਤ ਨੂੰ ਪਿਆਰ ਕਰਦਾ ਦੁਨੀਆ ਦੇ ਵਿੱਚ ਉਹ ਸਹਿਬਜ਼ਾਦਿਆਂ ਨੂੰ ਯਾਦ ਕਰਦਾ ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਦਾ ਨਾਲ ਦੀ ਨਾਲ ਮੈਂ ਲੋਕਾਂ ਨੂੰ ਕਹਾਂ ਦੱਸਣਾ ਚਾਹੁੰਦਾ ਕਿ ਕੱਲਾ ਯਾਦ ਨਾ ਕਰੀਏ ਉਹਨਾਂ ਦੀਆਂ ਜਿਹੜੀਆਂ ਟੀਚਿੰਗਸ ਆ ਉਹਨੂੰ ਆਪਣੀ ਲਾਈਫ ਦੇ ਵਿੱਚ ਆਪਣੀ ਜ਼ਿੰਦਗੀ ਦੇ ਵਿੱਚ ਇੰਕੋਰਪੋਰੇਟਰੀ ਕਰੀਏ ਕਿਸੇ ਆਪਣੀਆਂ ਪੀੜ੍ਹੀਆਂ ਨੂੰ ਆਪਣੇ ਬੱਚਿਆਂ ਨੂੰ ਦੱਸ ਸਕੀਏ ਕਿ ਸਹਿਬਜ਼ਾਦੇ ਕੌਣ ਸੀ ਕਿਉਂ ਉਹਨਾਂ ਨੇ ਆਪਣੀ ਜਾਨ ਦਿੱਤੀ ਇਸ ਲਈ ਦਿੱਤੀ ਕੀ ਹੋਰ ਵੱਡੀਆਂ ਪੀੜ੍ਹੀਆਂ ਜਿਹੜੀਆਂ ਉਹਨਾਂ ਦੀਆਂ ਉਹ ਇਸ ਦੁਨੀਆ ਦੇ ਉੱਤੇ ਸਿਰ ਚੱਕ ਕੇ ਜੀ ਸਰ ਤੇ ਜੇ ਅੱਜ ਅਸੀਂ ਇਹ ਕਹੀਏ ਕਿ ਕੁਝ ਲੋਕ ਸੱਚ ਬੋਲਣ ਤੋਂ ਇਸ ਲਈ ਡਰਦੇ ਆ ਕਿ ਭਾਈ ਮੈਂ ਮੇਰੀ ਕਿਤੇ ਨੌਕਰੀ ਨਾ ਚਲ ਜੇ ਨੌਕਰੀ ਚਲ ਜੇ ਚਲੋ ਦੂਰ ਦੀ ਗੱਲ ਆ ਪਰ ਜਿਹੜੇ ਐਨ ਆਰ ਆਈ ਭਰਾ ਸਾਡੇ ਬਾਹਰਲੇ ਦੇਸ਼ਾਂ 'ਚ ਬੈਠੇ ਆ ਇਸ ਤਰੀਕੇ ਵਲੀ ਡਰਦੇ ਆ ਕਿ ਭਾਈ ਉਹ ਵਾਪਸ ਜਾ ਕੇ ਲਾਲ ਬੱਤੀ ਵਾਲੀ ਗੱਡੀ 'ਚ ਬਹਿਣ ਦਾ ਮੌਕਾ ਮਿਲਣਾ ਸੀ। ਜਾਂ ਉਹਨੇ ਨਾਲ ਉਸ ਐਮ.ਐਲ.ਏ. ਉਸ ਮੰਤਰੀ ਦੇ ਨਾਲ ਸਾਡੀਆਂ ਫੋਟੋਆਂ ਆ ਜਦੋਂ ਅਸੀਂ ਪੰਜਾਬ ਵਾਪਸ ਜਾਣਾ ਸੀ ਉਹ ਸ਼ਾਇਦ ਸਾਨੂੰ ਉੱਥੇ ਘਮੌਂਦਾ ਫਰੋਂਦਾ। ਇਸ ਛੋਟੀ ਜੀ ਗੱਲ ਕਰਕੇ ਅਸੀਂ ਸੱਚ ਦੇ ਉੱਤੇ ਪੈਰ ਨਹੀਂ ਦਿੰਦੇ। ਮੇਰੀ ਉਸ ਦੇ ਨਾਲ ਇਹ ਦੋਸਤੀ ਆ ਮੇਰੀ ਉਸ ਦੇ ਨਾਲ ਦੋਸਤੀ ਆ ਉਹਦੇ ਕਰਕੇ ਜਿਹੜੇ ਲੋਕ ਸੱਚ ਬੋਲਦੇ ਆ ਅਸੀਂ ਉਹਨਾਂ ਦਾ ਸਾਥ ਨਹੀਂ ਦਿੰਦੇ। ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਜੇ ਸਹਿਬਜ਼ਾਦੇ ਨੂੰ ਯਾਦ ਹੀ ਕਰਦੇ ਹੋ ਤੇ ਨਾਲ ਉਹਨਾਂ ਦੀ ਸੋਚ ਤੇ ਪਹਿਰਾ ਵੀ ਦੇਣਾ ਸਿੱਖ ਲੋ ਜੇ ਕੋਈ ਲੋਕ ਸੱਚ ਦੀ ਲੜਾਈ ਲੜੰਦੇ ਆ ਸੱਚ ਦੇ ਉੱਤੇ ਪਹਿਰਾ ਦੇ ਰਹੇ ਆ ਉਹਨਾਂ ਦਾ ਸਾਥ ਦੋ ਬਾਕੀ ਢੱਲੇਵਾਲ ਸਾਹਿਬ ਦੀ ਸਿਹਤ ਦੀ ਜੇ ਮੈਂ ਗੱਲ ਕਰਾਂ ਸਾਡੀ ਟੀਮ ਉਹਨਾਂ ਨੂੰ ਬਹੁਤ ਮਾਨੀਟਰ ਕਰ ਰਹੀ ਆ ক্লোਸਲੀ ਮਾਨੀਟਰ ਕਰ ਰਹੀ ਆ ਔਰ ਜਿੰਨਾ ਕਿ ਅਸੀਂ ਪਹਿਲਾਂ ਵੀ ਇਹ ਗੱਲ ਤੁਹਾਡੇ ਤੱਕ ਰੱਖੀ ਆ ਉਹਨਾਂ ਦੇ ਲਿਵਰ ਫੰਕਸ਼ਨਸ ਫਲਕਸ ਫਲਕਚੂਏਟ ਕੀਤੇ ਆ ਉਹਨਾਂ ਦੇ ਜਿਹੜੇ ਕਿਡਨੀ ਫੰਕਸ਼ਨ ਹੈ ਕਰੈਕਟ ਜਿਹੜੀ ਆ ਰਾਈਜ਼ ਕੀਤੀ ਆ ਜੀਐਫਆਰ ਜਿਹੜਾ ਉਹ ਡ੍ਰੌਪ ਕੀਤਾ ਜਿਹੜੇ ਉਹਨਾਂ ਦੇ ਸੋਚ ਦੇ ਮਾਰਕਰਸ ਆ ਸਰੀਰ ਦੇ ਵਿੱਚ ਉਹ ਵਧੇ ਆ ਜਿਹੜੇ ਉਹਨਾਂ ਦੀ ਪ੍ਰੋਟੀਨ ਆ ਉਹ ਘਟਿਆ ਸਰੀਰ ਦੇ ਵਿੱਚੋਂ ਓਵਰਆਲ ਬੇਸਿਕਲੀ ਸਾਨੂੰ ਦੱਸਦਾ ਕਿ ਜਿਹੜੀ ਉਹਨਾਂ ਦੀ ਸਥਿਤੀ ਹੈ ਨਾ ਚੁੱਕਿਆ ਔਰ ਮੈਂ ਜੇ ਤੁਹਾਨੂੰ ਹੁਣ ਦੱਸ ਦਵਾਂ ਉਹਨਾਂ ਦੀ ਸਥਿਤੀ ਇਹ ਆ ਕਿ ਜਿਹੜੇ ਉਹਨਾਂ ਦੇ ਇੰਟਰਨਲ ਸਟੋਰਸ ਆ ਉਹ ਕਲੋਸ ਟੂ ਨਥਿੰਗ ਆ ਔਰ ਜੇ ਆ ਜੋ ਜੀਰੇ ਆ ਤੇ ਮੈਂ ਇਹੋ ਹੀ ਕਹੂੰਗਾ ਕਿ ਉਹ ਆਪਣੀ ਬਿਲ ਪਾਵਰ ਦੇ ਨਾਲ ਜੀਰੇ ਆ ਤੋ ਮੈਂ ਤੇ ਸਰਕਾਰ ਨੂੰ ਫਿਰ ਬੇਨਤੀ ਕਰੂੰਗਾ ਗੁਜ਼ਾਰਿਸ਼ ਕਰੂੰਗਾ ਕਿ ਐਸ ਵੇਲੇ ਉਹਨਾਂ ਦੀ ਸਥਿਤੀ ਬਹੁਤ ਜ਼ਿਆਦਾ ਨਾਜ਼ੁਕ ਹੈ ਟਾਈਮ ਨਾ ਵੇਸਟ ਕੀਤਾ ਜਾਵੇ ਕਿਸਾਨਾਂ ਦੀ ਜਿਹੜੀਆਂ ਮੰਗਾਂ ਨੇ ਉਹ ਜਾਇਜ਼ ਨੇ ਕਿਸਾਨਾਂ ਦੀਆਂ ਮੰਗਾਂ ਦੇ ਉੱਤੇ ਗੌਰ ਕੀਤਾ ਜਾਵੇ ਕਿਸਾਨਾਂ ਦੇ ਨਾਲ ਜਿਹੜਾ ਡਾਇਲੌਗ ਹੈ ਉਹ ਦੁਬਾਰਾ ਓਪਨ ਕੀਤਾ ਜਾਵੇ ਬਾਕੀ ਜਿਹੜਾ ਕੱਲ੍ਹ ਬੰਦ ਸਾਰਿਆਂ ਨੇ ਤੁਸੀਂ ਵੇਖਿਆ ਕਿਸ ਤਰ੍ਹਾਂ ਕਿੰਨਾ ਸਕਸੈਸਫੁਲ ਹੋਇਆ ਕਿੰਨਾ ਲੋਕਾਂ ਨੇ ਸੰਯੋਗ ਦਿੱਤਾ ਜਿਨ੍ਹਾਂ ਨਾਲ ਮੈਂ ਗੱਲ ਕੀਤੀ ਉਹਨਾਂ ਨੇ ਮੈਨੂੰ ਇਹੋ ਦੱਸਿਆ ਕਿ ਲੋਕ ਆਪ ਲੋਕਾਂ ਦੇ ਆਪ ਇੱਕ ਦੂਜੇ ਦਾ ਸਾਥ ਦੇ ਕੇ ਉਹ ਬੰਦ ਜਿਹੜਾ ਵਾਹ ਸਕਸੈਸਫੁਲ ਕੀਤਾ ਪਰ ਜੇ ਤੁਸੀਂ ਸੋਸ਼ਲ ਮੀਡੀਆ ਤੇ ਵੇਖੋ ਮੀਡੀਆ ਤੇ ਵੇਖੋ ਐਸੀਆਂ ਤਿੰਨ ਚਾਰ ਸਟੋਰੀਆਂ ਪਲੇ ਕੀਤੀਆਂ ਜਾ ਰਹੀਆਂ ਕਿਤੇ ਇੱਕ ਬੰਦਾ ਇੱਥੇ ਲੜ ਪਿਆ ਕਿਤੇ ਇੱਕ ਬੰਦਾ ਉੱਥੇ ਲੜ ਗਿਆ ਓਵਰਆਲ ਬੇਸਿਕਲੀ ਇੱਕ ਪਰਸੈਪਸ਼ਨ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਾਰੇ ਦੇਸ਼ ਦੇ ਵਿੱਚ ਕਿ ਵੇਖੋ ਕਿਸਾਨਾਂ ਦੇ ਨਾਲ ਕੋਈ ਨਹੀਂ ਖੜਾ ਜਾ ਕਿਸਾਨ ਧੱਕੇ ਨਾਲ ਇਹ ਕੁਝ ਕਰਾ ਰਹੇ ਹੋ ਇਹੋ ਕੁਝ ਇਹਨਾਂ ਨੇ ਪਹਿਲਾਂ ਸਾਡੇ ਨਾਲ ਕੀਤਾ ਦਿੱਲੀ ਵਿੱਚ ਫਿਰ ਇਹਨਾਂ ਨੇ ਗੱਲ ਕੀਤੀ ਪ੍ਰਾਲੀ ਦੀ ਇਹ ਕਿਉਂ ਕੀਤੀ ਜਾਂਦੀਆਂ ਇਹ ਪਰਸੈਪਸ਼ਨ ਕਿਉਂ ਬਣਾਈ ਜਾ ਰਹੀ ਹੈ ਇਹ ਪਰਸੈਪਸ਼ਨ ਇਸ ਤੀ ਬਣਾਈ ਜਾ ਰਹੀ ਹੈ ਕਿ ਕਿਸਾਨਾਂ ਨੂੰ ਕੱਲਿਆ ਕੀਤਾ ਜਾਵੇ ਕਿਤੇ ਇਹ ਨਾ ਹੋਵੇ ਜਿਹੜੇ ਕਿਸਾਨ ਦੇਸ਼ ਦਾ ਜਿਹੜਾ ਢਿੱਡ ਭਰਦੇ ਆ ਉਹਨਾਂ ਦੀ ਉਹ ਉਹ ਉਹਨਾਂ ਨੂੰ ਲੋਕਾਂ ਦੀ ਸympathy ਮਿਲ ਜਾਏ ਜੇ ਅਸੀਂ ਇਹਨਾਂ ਨਾਲ ਇਹਨਾਂ ਦੀਆਂ ਜ਼ਮੀਨਾਂ ਤੇ ਟੇਕਓਵਰ ਕਰਨਾ ਤੇ ਇਹਨਾਂ ਨੂੰ ਕੱਲਿਆ ਕਰਤਾ ਪਾਣਾ ਇਸ ਲਈ ਪਰਸੈਪਸ਼ਨ ਬਣਾਉਣੀ ਬਹੁਤ ਜ਼ਰੂਰੀ ਆ ਕਿ ਲੋਕ ਜਿਹੜੇ ਆ ਉਹ ਕਿਸਾਨਾਂ ਦੇ ਨਾਲ ਨਫ਼ਰਤ ਕਰਨ ਜੇ ਕਿਸਾਨਾਂ ਨੂੰ ਕੱਲਿਆ ਕਰਾਂਗੇ ਮਜ਼ਦੂਰਾਂ ਨੂੰ ਕੱਲਿਆ ਕਰਾਂਗੇ ਟੀਚਰਾਂ ਨੂੰ ਕੱਲਿਆ ਕਰਾਂਗੇ ਪ੍ਰੋਫੈਸਰਾਂ ਨੂੰ ਕੱਲਿਆ ਕਰਾਂਗੇ ਡਾਕਟਰਾਂ ਨੂੰ ਕੱਲਿਆ ਕਰਾਂਗੇ ਫੇਰ ਹੀ ਇਹਨਾਂ ਨੂੰ ਤੋੜ ਪਾਵਾਂਗੇ ਫੇਰ ਹੀ ਇਹਨਾਂ ਤੇ ਅਤਿਆਚਾਰ ਕਰ ਸਕਾਂਗੇ ਫੇਰ ਹੀ ਇਹਨਾਂ ਦੀਆਂ ਜ਼ਮੀਨਾਂ ਖੋ ਸਕਾਂਗੇ ਇਹ ਨੀਤੀ ਆ ਇਸ ਟਾਈਮ ਤੇ ਜਿਹੜੀ ਆ ਸਰਕਾਰਾਂ ਦੀ ਨੀਤੀ ਆ ਔਰ ਸਾਨੂੰ ਇਸ ਨੀਤੀ ਵੱਲ ਧਿਆਨ ਦੇਣਾ ਚਾਹੀਦਾ ਇਸ ਦੇ ਬਾਰੇ ਸੋਚਣਾ ਚਾਹੀਦਾ ਕਿ ਸੋਸ਼ਲ ਮੀਡੀਆ ਦੇ ਉੱਤੇ ਜੋ ਕੁਝ ਹੋ ਰਿਹਾ ਜਾਂ ਮੀਡੀਆ ਦੇ ਸਾਨੂੰ ਜੋ ਵਿਖਾ ਰਿਹਾ ਉਹਦੇ ਵਿੱਚ ਕਿੰਨਾ ਸੱਚ ਹੈ ਤੇ ਕਿੰਨਾ ਝੂਠ ਹੈ ਇੱਕ ਬਜ਼ੁਰਗ ਇਸ ਟਾਈਮ ਤੇ ਕਿਸਾਨੀ ਦੇ ਲਈ ਆਪਣੀ ਜਾਨ ਦਾਉ ਤੇ ਲਾ ਕੇ ਬੈਠਾ ਔਰ ਕੱਲੇ ਕਿਸਾਨੀ ਦੇ ਨਹੀਂ ਜੇ ਸੋਚਿਆ ਜਾਵੇ ਪੰਜਾਬ ਦੇ ਲਈ ਜਦ ਤੱਕ ਕਿਸਾਨੀ ਹੋਂਦ ਤੱਕ ਪੰਜਾਬ ਦੇ ਤੋ ਇਸ ਟਾਈਮ ਤੇ ਸਾਨੂੰ ਸਾਡਾ ਜਿਹੜਾ ਧਿਆਨ ਆ ਉਹ ਸੱਚ ਵਾਲਾ ਹੋਣਾ ਚਾਹੀਦਾ ਸੱਚ ਕੀ ਆ ਔਰ ਜੇ ਤੁਸੀਂ ਬਹੁਤ ਐਗਜ਼ੈਂਪਲਸ ਆ ਦੁਨੀਆ ਦੇ ਵਿੱਚ ਜੇ ਤੁਸੀਂ ਦੇਖੋਗੇ ਕਿ ਕਿੱਥੇ ਕਿੱਥੇ ਕਾਰਪੋਰੇਟ ਨੇ ਟੇਕਓਵਰ ਕਰਕੇ ਸਮਾਲ ਬਿਜ਼ਨਸ ਇਸ ਮਾਰੇ ਆ வால்ਮਾਰਟ ਇੱਕ ਬਹੁਤ ਵੱਡੀ ਐਗਜ਼ੈਂਪਲ ਆ ਅਮਰੀਕਾ ਦੇ ਵਿੱਚ ਕਿੰਨੇ ਸਮਾਲ ਬਿਜ਼ਨਸ ਇਸ ਸਫਰ ਕੀਤੇ ਆ ਇੱਕ வால்ਮਾਰਟ ਦੇ ਕਰਕੇ ਐਸੀਆ ਬਹੁਤ ਐਗਜ਼ੈਂਪਲਸ ਆ ਇੰਡੀਆ ਦੇ ਵਿੱਚ ਕਿਦਾਂ ਜਮੀਨਾਂ ਜਿਹੜੀਆਂ ਟੇਕਓਵਰ ਹੋ ਰਹੀਆਂ ਹੋਰ ਜਿਹੜੇ ਮੈਂ ਮੈਂ ਉਹਨਾਂ ਵਿੱਚ ਨਹੀਂ ਜਾਣਾ ਚਾਹੁੰਦਾ ਤੁਹਾਡੇ ਸਾਹਮਣੇ ਆ ਪਰ ਸੋਚਣਾ ਜ਼ਰੂਰੀ ਆ ਔਰ ਮੈਨੂੰ ਲੱਗਦਾ ਬਹੁਤ ਲੋਕਾਂ ਨੂੰ ਇਹ ਚੀਜ਼ਾਂ ਪਤਾ ਵੀ ਆ ਪਰ ਅਸੀਂ ਬੋਲਦੇ ਨਹੀਂ ਕਿਉਂਕਿ ਅਸੀਂ ਡਰਦੇ ਆ ਮੈਂ ਇਨਾਂ ਦੇ ਭਰਾਵਾਂ ਨੂੰ ਭੈਣਾਂ ਨੂੰ ਮੈਂ ਆਪਣੇ ਪੰਜਾਬ ਦੇ ਵਿੱਚ ਵਸਦੇ ਲੋਕਾਂ ਨੂੰ ਕਹਿੰਦਾ ਜਾਗੋ ਜੇ ਅਸੀਂ ਸਹਿਬਜ਼ਾਦੇ ਨੂੰ ਪਿਆਰ ਕਰਦੇ ਆ ਉਹਨਾਂ ਦੀ ਸੋਚ ਤੇ ਸੋਚ ਨੂੰ ਪਿਆਰ ਕਰਦੇ ਆ ਜੇ ਅਸੀਂ ਚਾਹੁੰਦੇ ਆ ਸਾਡੀ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਵਾਂ ਉਸ ਸੋਚ ਦੇ ਉੱਤੇ ਚੱਲਣਾ ਤੇ ਸਾਨੂੰ ਉਸ ਸੋਚ ਦੇ ਉੱਤੇ ਚੱਲਣਾ ਪੈਣਾ। ਸੱਚ ਦੇ ਉੱਤੇ ਪਹਿਰਾ ਦੇਣਾ ਪੈਣਾ। ਜਿੱਥੇ ਕੋਈ ਗਲਤ ਆ ਉਹਨੂੰ ਗਲਤ ਕਹਿਣਾ ਪੈਣਾ। ਅੱਜ ਕਿਸਾਨ ਜਿਹੜੇ ਆ ਉਹ ਲੜਾਈ ਲੜ ਰਹੇ ਆ। ਆਪਣੀ ਹੋਣ ਦੀ ਲੜਾਈ, ਪੰਜਾਬ ਦੀ ਲੜਾਈ, ਆਉਣ ਵਾਲੀਆਂ ਪੀੜ੍ਹੀਆਂ ਦੀ ਲੜਾਈ ਲੜ ਰਹੇ ਆ। ਤੇ ਜੇ ਅਸੀਂ ਅੱਜ ਨਾ ਬੋਲੇ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ। ਸੋ ਮੈਂ ਹਰ ਇੱਕ ਵੇਖੋ ਮੈਂ ਜਿੰਨੇ ਵੀ ਲੀਡਰਸ਼ਿਪ ਨਾਲ ਗੱਲ ਕੀਤੀ ਪੰਜਾਬ ਦੇ ਵਿੱਚ ਸਾਰਿਆਂ ਨੇ ਬਹੁਤ ਪੋਜ਼ਿਟਿਵ ਰਿਸਪੌਂਸ ਦਿੱਤਾ। ਮਾਂ ਪੰਚਤਾਂ ਵਿੱਚ ਹੋਣ ਵਾਲੀਆਂ ਆਉਣ ਵਾਲੇ ਦਿਨਾਂ 'ਚ ਕੁਝ ਨਾ ਕੁਝ ਕਰਨਾ ਪੈਣਾ ਕੋਈ ਨਾ ਕੋਈ ਜਵਾਬ ਦੇਣਾ ਪੈਣਾ ਇਕੱਠਿਆ ਹੋਣਾ ਪੈਣਾ ਕਿਸਾਨੀ ਦੇ ਲਈ ਕਿਸੇ ਇੱਕ ਵਿਅਕਤੀ ਲਈ ਨਹੀਂ ਕਿਸੇ ਇੱਕ ਧਰਮ ਦੇ ਨਹੀਂ ਇਹ ਜਿਹੜਾ ਵਿਸ਼ਾ ਵਾ ਇਹ ਕਿਸਾਨੀ ਦਾ ਵਿਸ਼ਾ ਜਿਹੜਾ ਦੇਸ਼ ਦਾ ਵਿਸ਼ਾ ਆਉਣ ਵਾਲੀਆਂ ਪੀੜ੍ਹੀਆਂ ਦਾ ਵਿਸ਼ਾ ਸਾਡੀ ਹੋਣ ਦਾ ਵਿਸ਼ਾ ਤਾਂ ਤੁਸੀਂ ਸੁਣਿਆ ਡਾਕਟਰ ਸਵੇਮਾਨ ਦੇ ਵੱਲੋਂ ਇੱਕ ਜਾਣਕਾਰੀ ਸਾਂਝੀ ਕੀਤੀ ਆ ਕਿ ਜਗਜੀਤ ਸਿੰਘ ਡੱਲੇਵਾਲ ਦੇ ਅੰਗ ਖਰਾਬ ਹੋਣੇ ਸ਼ੁਰੂ ਹੋ ਚੁੱਕੇ ਨੇ ਕਿਉਂਕਿ ਪਿਛਲੇ 36 ਦਿਨ ਤੋਂ ਮਰਨ ਵਰਤ ਦੇ ਬੈਠੇ ਨੇ ਅੰਨ ਨਹੀਂ ਖਾਦਾ ਜਗਜੀਤ ਸਿੰਘ ਢੱਲੇਵਾਲ ਨੇ ਲੱਖ ਕੋਸ਼ਿਸ਼ਾਂ ਜੜੀਆਂ ਕਰ ਲਈਆਂ ਪ੍ਰਸ਼ਾਸਨ ਨੇ ਵੀ ਕੋਸ਼ਿਸ਼ਾਂ ਕੀਤੀਆਂ ਸਿਆਸਤਦਾਨਾਂ ਨੇ ਵੀ ਕੋਸ਼ਿਸ਼ਾਂ ਕੀਤੀਆਂ ਧਾਰਮਿਕ ਆਗੂਆਂ ਨੇ ਕੋਸ਼ਿਸ਼ਾਂ ਕੀਤੀਆਂ ਸਮਾਜ ਸੇਵਕਾਂ ਨੇ ਕੋਸ਼ਿਸ਼ਾਂ ਕੀਤੀਆਂ ਪਰ ਜਗਜੀਤ ਸਿੰਘ ਢੱਲੇਵਾਲ ਇੱਕੋ ਗੱਲ ਦੇ ਉੱਤੇ ਵਜਿੱਦ ਨੇ ਕਿ ਜਾਂ ਤਾਂ ਕਿਸਾਨਾਂ ਦੀ ਜਿੱਤ ਦਾ ਐਲਾਨ ਕਰ ਦਿਓ ਕਿ ਕਿਸਾਨਾਂ ਦਾ ਐਮਐਸਪੀ ਗਰੰਟੀ ਕਾਨੂੰਨ ਬਣਾ ਦਿੱਤਾ ਗਿਆ ਜਾਂ ਫਿਰ ਕਹਿੰਦੇ ਮੇਰੀ ਸ਼ਹੀਦੀ ਹੋਵੇਗੀ ਮੇਰੀ ਸ਼ਹਾਦਤ ਇਸ ਕਿਸਾਨੀ ਮੋਰਚੇ ਦੇ ਵਿੱਚ ਹੀ ਹੋਵੇਗੀ ਤਾਂ ਜਗਜੀਤ ਸਿੰਘ ਢੱਲੇਵਾਲ ਦੇ ਇਰਾਦੇ ਜਿਹੜੇ ਦ੍ਰਿੜ ਨੇ ਉਹ ਆਪਣੇ ਇਰਾਦਿਆਂ ਤੋਂ ਡੋਲ